ਇਹਨਾਂ ਨੇ ਸ਼ਰਾਰਤਾਂ ਕਰਨੀਆਂ, ਅਸੀਂ ਇਹਨਾਂ ਦੀਆਂ ਸ਼ਰਾਰਤਾਂ ਦੇ ਚੁਗਲ ਵਿੱਚ ਨਹੀਂ ਫਸਣਾ। ਅਸੀਂ ਆਪਣੇ ਗੁਰੂਆਂ ਦਾ, ਰਹਿਬਰਾਂ ਦਾ ਵੱਡੇ ਪੱਧਰ ਦੇ ਉੱਤੇ ਜਨਮ ਦਿਹਾੜੇ ਮਨਾਉਣੇ ਆ। ਜੇ ਕੋਈ ਅਪਮਾਨ ਹੁੰਦਾ ਹੈ ਨਾ, ਉਹ ਕਹਿੰਦੇ ਵੀ ਮੈਂ ਇੰਨੇ ਵੀ ਲੱਖ ਰੁਪਈਆ ਦਊਂਗਾ। ਇਹ ਬੁਜ਼ਦਿਲਾਂ ਦੇ ਕੰਮ ਆ ਜਿਹੜਾ ਮਤਲਬ ਰਾਤ ਬਰਾਤੇ ਜਾਣੇ ਆ। ਉਹ ਸਿੱਧਾ ਮਤਲਬ ਦੱਸ ਦੇਵੇ ਵੀ ਹਾਂ ਵੀ ਅਸੀਂ ਫਲਾਨੀ ਥਾਂ ਆਉਣਾ ਸਾਡੇ ਬੰਦਿਆਂ ਨੇ, ਤੇ ਉਹ ਜਾਂ ਫਿਰ ਉਹ ਹੈ ਨਹੀਂ ਤੇ ਫਿਰ ਜਾਂ ਇਹ ਸਮਾਜ ਹੈ ਨਹੀਂਗਾ। ਜਿਹੜੇ ਮੁੰਡੇ ਫਸੇ ਆ ਉਹਨਾਂ ਦੇ ਪਰਿਵਾਰਾਂ ਨੂੰ, ਗਰੀਬ ਘਰ ਦੇ ਹੋਣੇ ਆ ਬੱਚੇ, ਉਹਦੇ ਮਾਂ ਪਿਓ ਨੂੰ ਫਿਕਰ ਪਏ ਆ, ਉਹ ਵਿਚਾਰੇ ਕਿੱਥੋਂ ਉਹਨਾਂ ਦੀਆਂ ਜ਼ਮਾਨਤਾਂ ਕਰਾਉਣਗੇ। ਇਹ ਪ੍ਰਸ਼ਾਸਨ ਵੀ ਮਰ ਰਲਿਆ ਆ। ਅਸੀਂ ਸਰਕਾਰ ਨੂੰ ਸਿੱਧਾ ਚੇਤਾਵਨੀ ਦਿੰਦੇ ਆ ਵੀ ਇੱਦਾਂ ਦੇ ਬੰਦੇ ਨੂੰ ਨੱਥ ਪਾ ਲਵੇ ਸਰਕਾਰ, ਨਹੀਂ ਤਾਂ ਸਰਕਾਰਾਂ ਨੂੰ ਸਮਾਜ ਪਾਊਗਾ। ਐਮ ਐਲ ਏ ਆ, ਐਮ ਪੀ ਆ, ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਆ, ਸਾਨੂੰ ਉਹਨਾਂ ਕੋਈ ਮਤਲਬ ਨਹੀਂ। ਪਰ ਜੇ ਉਹ ਡਾਕਟਰ ਬਾਬਾ ਸਾਹਿਬ ਦੇ ਬਾਰੇ ਉਹਨਾਂ ਦਾ ਉਹਨਾਂ ਦਾ ਕੋਈ ਬਿਆਨ ਨਹੀਂ ਆਉਂਦਾ ਤਾਂ ਮੈਂ ਕਹਿੰਦਾ ਸਮਾਜ ਏਕਾ ਕਰ ਲਵੇ। ਚੌਦਾਂ ਨੂੰ ਉਹਨਾਂ ਨੂੰ ਕਿਸੇ ਵੀ ਗੁਰੂ ਡਾਕਟਰ ਅੰਬੇਡਕਰ ਦੇ ਬੁੱਤ ਦੇ ਹਾਰ ਪਾਉਣ ਦਾ ਕੋਈ ਅਧਿਕਾਰ ਨਹੀਂ। ਜੇ ਸਰਕਾਰਾਂ ਨੇ ਪਹਿਲਾਂ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਤਾਂ ਅੱਜ ਇਹ ਘਟਨਾਵਾਂ ਨਾ ਉਹਨਾਂ ਵਾਪਰ।
ਤੁਸੀਂ ਇਸ ਲਈ ਦੇਖ ਰਹੇ ਹੋ ਜੀ Kanshi TV, ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭਾਰਤ।
ਬੀਤੇ ਕਈ ਦਿਨ ਤੋਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ, ਇੱਕ ਨਹੀਂ ਕਈ ਘਟਨਾਵਾਂ। ਬੀਤੇ ਸਮੇਂ ਅੰਮ੍ਰਿਤਸਰ ਦੇ ਅੰਦਰ ਘਟਨਾ ਵਾਪਰਨੀ, ਉਸ ਤੋਂ ਬਾਅਦ ਸ਼ਹਿਰ ਫਿਲੌਰ, ਰਾਮਗੜ੍ਹ ਨੰਗਲ ਦੇ ਖਿਲਾ ਅੰਦਰ ਘਟਨਾ ਵਾਪਰਨੀ, ਤੇ ਉਸ ਤੋਂ ਬਾਅਦ ਬਟਾਲਾ ਦੇ ਵਿੱਚ ਘਟਨਾਵਾਂ ਵਾਪਰਨੀਆਂ। ਤੇ ਵੈਸੇ ਵੀ ਦੇਖਿਆ ਜਾਵੇ ਤਾਂ ਬਹੁਤ ਵਾਰ ਕਈ ਲੀਡਰਾਂ ਦੇ ਵੱਲੋਂ ਬੋਲਿਆ ਗਿਆ, ਜਿਵੇਂ ਬਹੁਤ ਜ਼ਿੰਮੇਵਾਰ ਦੇਸ਼ ਭਾਰਤ ਦੀ ਸਰਕਾਰ ਦੇ ਵਿੱਚ ਬੈਠਾ ਅਮਿਤ ਸ਼ਾਹ ਦੇ ਵੱਲੋਂ ਵੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਵਿਰੁੱਧ ਸ਼ਬਦਾਵਲੀ ਵਰਤਣੀ, ਤੇ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਬੈਠਾ ਆਪਣੇ ਆਪ ਨੂੰ ਖਾਲਿਸਤਾਨੀ ਸਮਝਣ ਵਾਲਾ, ਜਦ ਕਿ ਉਹ ਆਪ ਸਿੱਖ ਵੀ ਨਹੀਂ ਹੈ, ਸਿੱਖ ਸਮਾਜ ਉਹਨੂੰ ਆਪਣਾ ਲੀਡਰ ਮੰਨਦਾ ਵੀ ਨਹੀਂ ਹੈ, ਤੇ ਉਹਦੇ ਵੱਲੋਂ ਇਹ ਜਿਹੜੀ ਘਟਨਾ ਵਾਪਰੀ ਸੀ ਸ਼ਹਿਰ ਫਿਲੌਰ ਦੇ ਨਾਲ ਲੱਗਦੇ ਰਾਮਗੜ੍ਹ ਨੰਗਲ ਪਿੰਡ ਦੇ, ਉਹਦੀ ਜ਼ਿੰਮੇਵਾਰੀ ਲੈ ਲੈਣਾ। ਔਰ ਉਹਨਾਂ ਨੇ ਕਿਹਾ ਕਿ ਇਹ ਅਸੀਂ ਚੌਦਾਂ ਅਪ੍ਰੈਲ ਤੱਕ ਪੰਜਾਬ ਦੇ ਅੰਦਰ ਬਹੁਤ ਸਾਰੇ ਸਟੈਚੂਜ਼ ਦਾ ਨੁਕਸਾਨ ਕਰਾਂਗੇ, ਤੇ ਨਾਲੇ ਵੀ ਉਹਨਾਂ ਨੇ ਕਿਹਾ ਵੀ ਜਿਹੜਾ ਸਟੈਚੂ ਦਾ ਨੁਕਸਾਨ ਕਰੂਗਾ ਉਹਨੂੰ ਦਸ ਲੱਖ ਰੁਪਇਆ ਇਨਾਮ ਦਿਆਂਗੇ। ਤੇ ਨਾਲੇ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਜਿਹੜਾ ਲੀਡਰ ਪੰਜਾਬ ਦੇ ਵਿੱਚ ਦਲਿਤ ਲੀਡਰ ਜਾਂ ਹੋਰ ਖਾਸ ਸ਼ਖਸੀਅਤਾਂ ਵੱਲੋਂ ਇਹ ਆਵਾਜ਼ ਚੱਕੀ ਗਈ ਹੈ, ਪੰਨੂ ਦੇ ਵਿਰੁੱਧ ਬੋਲਿਆ ਗਿਆ, ਉਹ ਮੇਰੇ ਨਿਸ਼ਾਨੇ ਤੇ ਨੇ, ਉਹਨਾਂ ਨੂੰ ਅਸੀਂ ਸੋਧਾਂਗੇ। ਤੇ ਇਸ ਘਟਨਾ ਤੇ ਚਰਚਾ ਕਰਨ ਦੇ ਲਈ, ਚਿੰਤਾ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚ ਕੀਤੀ ਹੈ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਭਰੋਮਜਾਰਾ। ਆਪਾਂ ਪਹਿਲਾਂ ਜੀ ਆਇਆਂ ਆਖਾਂਗੇ, ਫਿਰ ਆਪਾਂ ਕਰਾਂਗੇ ਚਰਚਾ। ਮਹਾਰਾਜ ਜੀ ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਮਹਾਰਾਜ ਜੀ, ਉਹ ਬੜੀ ਚਿੰਤਾ ਦੀ ਗੱਲ ਹੈ ਕਿ ਜੇ ਇਸ ਸਮਾਜ ਨੂੰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਬੜੀ ਜੱਦੋ-ਜਹਿਦ ਦੇ ਨਾਲ ਉਹ ਦਲਦਲ ਭਰੀ ਜ਼ਿੰਦਗੀ ਦੇ ਵਿੱਚੋਂ ਕੱਢ ਕੇ ਅੱਜ ਚੰਗਾ ਜੀਵਨ ਦਿੱਤਾ। ਉਹ ਸਾਡੇ ਲਈ ਇੱਕ ਸੰਕੇਤ ਹੈ, ਪ੍ਰੇਰਨਾ ਸਰੋਤ ਹੈ। ਅਸੀਂ ਉਹਨਾਂ ਨੂੰ ਆਪਣੇ ਆਈਡੀਅਲ ਮੰਨਦੇ ਹਾਂ, ਅਸੀਂ ਉਹਨਾਂ ਨੂੰ ਰਹਿਬਰ ਮੰਨਦੇ ਹਾਂ। ਪਰ ਬਹੁਤ ਸਾਰੇ ਕੁਝ ਕੁ ਸ਼ਰਾਰਤੀ ਲੋਕਾਂ ਦੇ ਵੱਲੋਂ ਜਿਹੜਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਉੱਤੇ, ਜਿਵੇਂ ਸ਼ਹਿਰ ਫਿਲੌਰ ਦੇ ਨਾਲ ਲੱਗਦੇ ਰਾਮਗੜ੍ਹ ਨੰਗਲ ਵਿਖੇ ਖਾਲਿਸਤਾਨ ਜਿੰਦਾਬਾਦ ਤੇ ਝੰਡਾ ਵੀ ਲਾਇਆ ਤੇ ਨਾਅਰੇ ਵੀ ਲਿਖੇ, ਤੇ ਪੰਨੂ ਦੇ ਵੱਲੋਂ ਬਹੁਤ ਮਾੜਾ ਬੋਲਿਆ ਵੀ ਗਿਆ, ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ ਵੀ ਬੋਲਿਆ ਗਿਆ। ਕੀ ਤੁਸੀਂ ਕਿਸ ਤਰ੍ਹਾਂ ਨਜ਼ਰ ਲੈਂਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਦਾਸ ਮਹਾਰਾਜ ਕੀ ਜੈ।
ਧੰਨਵਾਦ। ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਡਾਕਟਰ ਬੀ ਆਰ ਅੰਬੇਡਕਰ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਸਾਡੇ ਸਮਾਜ ਨੂੰ ਲੈ ਕੇ ਸਾਨੂੰ ਬਰਾਬਰ ਦੀ ਬਰਾ ਉਹਦੇ ਵਿੱਚ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ। ਬਰਾਬਰਤਾ ਦੇ ਕੀ ਭਾਵ? ਜੇ ਕੋਈ ਸਾਡਾ ਅਪਮਾਨ ਕਰਦਾ ਸੀ, ਅਸੀਂ ਉਹਦੇ ਨਾਲ ਉਹਨਾਂ ਨੇ ਨਾਲ ਹੀ ਦੱਸਿਆ ਵੀ ਇਹ ਸਜ਼ਾ ਕਿੱਥੋਂ ਮਿਲਦੀ ਹੈ, ਇਹ ਸਜ਼ਾ ਕਿਹੜੀ ਆ। ਜਿਹਦੇ ਕਿ ਕਿ ਉਹ ਡਾਕਟਰ ਬਾਬਾ ਸਾਹਿਬ ਨੇ ਬਹੁਤ ਉਪਰਾਲੇ ਕੀਤੇ ਸੀ ਸਮਾਜ ਨੂੰ ਬਰਾਬਰਤਾ ਦੇ ਵਿੱਚ ਲਿਆਉਣ ਦੇ ਲਈ। ਔਰ ਜਦੋਂ ਉਹਨਾਂ ਨੇ ਇਹ ਇੱਕ ਉਪਰਾਲੇ ਕੀਤੇ ਸੀ, ਜਿਹੜਾ ਜਿਵੇਂ ਰਿਜ਼ਰਵੇਸ਼ਨ ਹੋ ਗਈ, ਰਿਜ਼ਰਵੇਸ਼ਨ ਦੇ ਵਿੱਚ ਉਸ ਸਮੇਂ ਦੇ ਵਿੱਚ ਜਦੋਂ ਸਾਨੂੰ ਮਿਲੇ ਸੀ ਹੱਕ ਹਕੂਕ, ਉਸ ਵੇਲੇ ਸਾਡੇ ਜਿਹੜੇ ਆ ਇਹ ਰਿਜ਼ਰਵੇਸ਼ਨ ਕਰਕੇ ਸਾਡੇ ਨੌਜਵਾਨ, ਸਾਡੇ ਸਮਾਜ ਦੇ ਲੋਕ ਜਿਹੜੇ ਆ ਉਹ ਨੌਕਰੀਆਂ 'ਤੇ ਲੱਗੇ ਵੀ ਆ, ਗੌਰਮੈਂਟ ਜੋਬ 'ਤੇ ਲੱਗੇ ਵੀ ਆ, ਔਰ ਉਸ ਉਹਦੇ ਨਾਲ ਬਰਾਬਰਤਾ ਆਈ ਵੀ ਆ।
ਜੀ, ਗੌਰਮੈਂਟ ਜੌਬ ਤੇ
ਉਸ ਤੋਂ ਬਾਅਦ ਸਰਕਾਰਾਂ ਨੇ ਜਿਹੜਾ ਉਹ ਨੌਕਰੀਆਂ ਜਿਹੜੀਆਂ ਉਹ ਬੰਦ ਕਰਤੀਆਂ, ਮੁੜ ਕੇ ਉਹਨਾਂ ਨੇ ਦੇਣੀਆਂ ਬੰਦ ਹੀ ਕਰਤੀਆਂ, ਦੇਣੀਆਂ ਨਹੀਂ ਕਿੱਥੋਂ, ਸਾਰੇ ਤਾਂ ਜਿਹੜੇ ਪ੍ਰਾਈਵੇਟ ਕਰ ਦਿੱਤੇ ਆ। ਆਪਾਂ ਇਸ ਪਾਸੇ ਨਹੀਂ ਜਾਣਾ। ਇਹ ਕਹਿਣ ਦਾ ਭਾਵ ਆ ਕਿ ਸਾਨੂੰ ਡਾਕਟਰ ਬਾਬਾ ਸਾਹਿਬ ਦੀ ਬਦੌਲਤ ਸਾਨੂੰ ਬਰਾਬਰਤਾ ਦੇ ਹੱਕ ਮਿਲੇਗੀ। ਉਹਨਾਂ ਨੇ ਜਿਹੜਾ ਰਿਜ਼ਰਵੇਸ਼ਨ ਆ, ਉਹਨਾਂ ਨੇ ਐਸ ਸੀ ਐਕਟ ਜਿਹੜਾ ਐਸ ਦੂਜੀ ਰਿਜ਼ਰਵੇਸ਼ਨ ਆ, ਉਸ ਵੇਲੇ ਉਹਨੇ ਕਿਹਾ ਸੀਗਾ ਵੀ ਜਦੋਂ ਇਹ ਬਰਾਬਰਤਾ ਹੋ ਜਾਊਗੀ, ਉਹ ਖਤਮ ਹੋ ਜਾਊਗੀ, ਉਹ ਜਿਹੜਾ ਪਨਿਆਲਾ ਉੱਥੇ ਦਾ ਉੱਥੇ ਰਹਿ ਗਿਆ। ਪਰ ਅੱਜ ਉਹਨਾਂ ਦਾ ਜਿਹੜਾ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਆ, ਕਿਉਂਕਿ ਜਿਨ੍ਹਾਂ ਨੇ ਦਲਦਲ ਦੇ ਵਿੱਚੋਂ ਕੱਢਿਆ ਆ, ਉਹਨਾਂ ਦਾ ਬਣਾਉਣ ਦਾ ਸਾਡਾ ਫਰਜ਼ ਵੀ ਬਣਦਾ। ਪਰ ਗੁਰੂ ਰਵਿਦਾਸ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਾ ਫਰਮਾਨ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਉਹਨਾਂ ਨੇ ਬਾਣੀ ਦੇ ਵਿੱਚ ਬਹੁਤ ਕੁਛ ਬਰਾਬਰਤਾ ਦੇ ਵਿੱਚ ਦੱਸਿਆ ਆ ਵੀ ਕਿਸੇ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਪਰ ਇਹ ਜਿਹੜੇ ਆ ਗੁਰਪਤਵੰਤ ਸਿੰਘ ਪੰਨੂ, ਇਹ ਜਿਹੜਾ ਮੰਨ ਲਓ ਨਾ ਇਹਦੀ ਜਿਹੜੀ ਲੈਂਗੁਏਜ ਸਹੀ ਨਹੀਂ ਗਈ। ਪਹਿਲੇ ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਸ਼ਹਿਰ ਕੋ ਨਾਉ, ਗੁਰੂ ਰਵਿਦਾਸ ਜੀ ਇੱਕ ਬੇਗਮਪੁਰੇ ਦਾ ਸੰਕਲਪ ਕਰਦੇ ਆ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜਿਹੜਾ ਆ ਉਹ ਖਾਲਸਾ ਪੰਥ ਸਾਜਿਆ ਸੀ।
ਉਹ ਜਿਹੜੀ ਗੁਰੂ ਰਵਿਦਾਸ ਜੀ ਦੀ ਸੋਚ ਆ, ਉਹੀ ਮਤਲਬ ਜਿਹੜੀ ਉਹਨਾਂ ਨੇ ਇਹਨਾਂ ਨੇ ਬੇਗਮਪੁਰਾ ਕਿਹਾ, ਉਹਨਾਂ ਨੇ ਖਾਲਸਾ ਪਿਓਰ। ਪਰ ਇਹ ਜਿਹੜੇ ਆ ਇਦਾਂ ਦੇ ਅੱਗ ਲਾਉਣ ਵਾਲੇ ਲੋਕ ਆ, ਇਹ ਸਾਨੂੰ ਬਰਾਬਰਤਾ ਦਾ, ਸਾਨੂੰ ਬਾਣੀ ਦੇ ਨਾਲ ਜੋੜ ਨਹੀਂ ਦੇ ਰਿਹਾ। ਸਾਡਾ ਇਹ ਭਾਰਤ ਦੇ ਵਿੱਚ ਸਾਡਾ ਆਪਸ ਵਿੱਚ ਇਹ ਟਕਰਾਅ ਕਰਾਉਣ ਨੂੰ ਕਰਾਉਣ ਨੂੰ ਤਿਆਰ ਆ। ਬੇਸ਼ੱਕ ਸਿੱਖ ਜਥੇਬੰਦੀਆਂ ਉਹਦੇ ਨਾਲ ਨਹੀਂ ਤੁਰਦੀਆਂ, ਉਹਦੇ ਹੱਕ ਦੇ ਵਿੱਚ ਨਹੀਂ ਹੁੰਗਾਰਾ ਭਰਦੀਆਂ, ਪਰ ਇਹ ਜਿਹੜੇ ਲੋਕ ਆ, ਇਹ ਅੱਗ ਲਾਉਣ ਵਾਲੇ ਆ। ਅੱਗ ਲਾਈ ਡੱਬੂ ਨਿਆਈਏ, ਆਪ ਤਾਂ ਇਹ ਬਾਹਰ ਬੈਠੇ, ਇਹਨਾਂ ਨੂੰ ਕੋਈ ਨਹੀਂ। ਇਹ ਜਿਹੜੇ ਸਾਡੇ ਇੱਥੇ ਨੌਜਵਾਨ ਆ, ਬੇਰੁਜ਼ਗਾਰ ਆ, ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਕੁਛ ਪੈਸਾ ਦੇ ਕੇ ਉਹਨਾਂ ਤੋਂ ਇਹ ਕੰਮ ਕਰਾਉਂਦੇ ਆ। ਇਹ ਏਜੰਸੀਆਂ ਦੇ ਬੰਦੇ ਆ, ਸਾਨੂੰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜਾ ਉਹਨੇ ਕਿਹਾ ਕਿ ਮੰਨ ਲੈਣਾ ਚੌਦਾਂ ਅਪ੍ਰੈਲ ਨੂੰ ਉਹ ਸਾਡਾ ਜਿਹੜਾ ਧਿਆਨ ਭਟਕਾਉਣਾ ਚਾਹੁੰਦੇ ਆ ਵੀ ਇਹ ਇਹ ਮੰਨ ਲੈਣਾ ਇਹਨਾਂ ਦਾ ਇਹਨਾਂ ਧਿਆਨ ਭਟਕਾ ਕੇ ਤਾਂ ਇਹ ਟੈਨਸ਼ਨ ਦੇ ਵਿੱਚ ਰਹਿਣ। ਮੈਂ ਮਤਲਬ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਾਨੂੰ ਟੈਨਸ਼ਨ 'ਚ ਰਹਿਣ ਦੀ ਲੋੜ ਨਹੀਂ। ਜੇ ਕੋਈ ਅਪਮਾਨ ਹੁੰਦਾ ਹੈ ਨਾ, ਉਹ ਕਹਿੰਦੇ ਵੀ ਮੈਂ ਇੰਨੇ ਵੀ ਲੱਖ ਰੁਪਈਆ ਦਊਂਗਾ ਜਿਹੜਾ ਡਾਕਟਰ ਬਾਬਾ ਸਾਹਿਬ ਦਾ। ਇਹ ਬੁਜ਼ਦਿਲਾਂ ਦੇ ਕੰਮ ਆ ਜਿਹੜਾ ਮਤਲਬ ਰਾਤ ਬਰਾਤੇ ਜਾਣੇ ਆ। ਸੂਰਮਗਤੀ ਨਹੀਂ, ਬਾਣੀ ਦਾ ਫਰਮਾਨ ਆ, ਕਹਿੰਦੇ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੇ ਖੇਤ। ਸਤਿਗੁਰੂ ਕਬੀਰ ਜੀ ਕਹਿੰਦੇ ਆ, ਕਹਿੰਦੇ ਸੂਰਮਾ ਉਹ ਹੁੰਦਾ ਜਿਹੜਾ ਮੈਦਾਨ ਦੇ ਵਿੱਚ ਆ ਕੇ ਗੱਜਦਾ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਕਹਿੰਦੇ ਭਾਵੇਂ ਪੁਰਜਾ ਪੁਰਜਾ ਕੱਟ ਕभी ਉਹ ਖੇਤ ਨਹੀਂ ਛੱਡਦਾ। ਇਹ ਤਾਂ ਮਤਲਬ ਅੱਗ ਲਾਉਣ ਵਾਲੇ ਆ, ਅੱਗ ਲਾਈ ਰਾਤ ਨੂੰ, ਅੱਧੀ ਰਾਤ ਨੂੰ ਉੱਠ ਕੇ ਫੇਰ ਜਾ ਕੇ ਸੌ ਜਾਣਾ। ਇਹਨਾਂ ਤੋਂ ਅਸੀਂ ਕੀ ਉਮੀਦਾਂ ਰੱਖ ਸਕਦੇ ਆ? ਇਹਨਾਂ ਤੋਂ ਇਹ ਤਾਂ ਅੱਗ ਲਾਉਣ ਵਾਲੇ ਆ, ਸਾਨੂੰ ਇਹਨਾਂ ਦੇ ਮਗਰ ਤੁਰਨਾ ਨਹੀਂ ਚਾਹੀਦਾ। ਪਰ ਫਿਰ ਵੀ ਕੋਈ ਇਹ ਸ਼ਰਾਰਤ, ਕੋਈ ਸ਼ਰਾਰਤ ਕਹਿੰਦੇ ਕੋਈ ਬੋਲਿਆ ਵੀ ਮੇਰੇ ਨਿਸ਼ਾਨੇ ਤੇ ਹੋਣਗੇ, ਸਾਨੂੰ ਡਰ ਦੀ ਲੋੜ ਨਹੀਂ। ਡਾਕਟਰ ਅੰਬੇਡਕਰ ਨੇ ਕਿਹਾ ਸੀਗਾ, ਕਹਿੰਦੇ ਸੌ ਦਿਨ ਗੁਲਾਮੀ ਜੀਣ ਨਾਲੋਂ ਦਸ ਦਿਨ ਨਾ ਸ਼ੇਰ ਦੀ ਜ਼ਿੰਦਗੀ ਜੀ ਲਓ। ਸਾਨੂੰ ਗੁਲਾਮੀ ਦਾ ਅਹਿਸਾਸ, ਅਸੀਂ ਗੁਲਾਮੀ ਨਹੀਂ ਕਰਨੀ। ਅਸੀਂ ਜੇ ਉਹਦੇ ਉਹ ਸਾਡੀ ਇੱਦਾਂ ਲਿਖੀ ਹੋਊਗੀ, ਸਾਨੂੰ ਮਰਨਾ ਮਨਜ਼ੂਰ ਆ, ਪਰ ਇੱਦਾਂ ਦਾ ਜਿਹੜਾ ਮੂਰਖ ਬੰਦਾ ਆ, ਇੱਦਾਂ ਦੇ ਮੂਰਖ ਦਾ ਡਟ ਕੇ ਵਿਰੋਧ ਕਰਾਂਗੇ। ਔਰ ਚੌਵੀ ਚੌਦਾਂ ਅਪ੍ਰੈਲ ਨੂੰ ਉਹ ਸਿੱਧਾ ਬਲ ਦੱਸ ਦੇਵੇ ਵੀ ਹਾਂ ਵੀ ਅਸੀਂ ਫਲਾਨੀ ਥਾਂ ਆਉਣਾ ਸਾਡੇ ਬੰਦਿਆਂ ਨੇ, ਤੇ ਉਹ ਜਾਂ ਫਿਰ ਉਹ ਹੈ ਨਹੀਂ ਤੇ ਫਿਰ ਜਾਂ ਇਹ ਸਮਾਜ ਹੈ ਨਹੀਂਗਾ, ਡਾਕਟਰ ਅੰਬੇਡਕਰ ਦੇ ਪੈਰੋਕਾਰ ਹੈ ਨਹੀਂ। ਇਹ ਇਹ ਅਸੀਂ ਅੱਗਾ ਲਾਉਣ ਵਾਲੇ ਨਹੀਂ। ਇਤਿਹਾਸ ਪੁਰਾਣੇ ਪੜ੍ਹ ਕੇ ਦੇਖ ਲਓ, ਸੁਣ ਕੇ ਦੇਖ ਲਓ, ਜਿਹੜੀਆਂ ਕੁਰਬਾਨੀਆਂ ਆ, ਕੁਰਬਾਨੀਆਂ ਦੇਣ ਨੂੰ ਅੱਜ ਵੀ ਸਮਾਜ ਪਿੱਛੇ ਨਹੀਂਗਾ। ਜੇ ਉਹਦਾ ਉਹਦਾ ਇੱਦਾਂ ਹੀ ਮਨ ਖੁਸ਼ ਹੈ ਨਾ, ਪਰ ਕਿਸੇ ਦੇ ਬੱਚੇ ਮਰਵਾਉਣ ਨਾਲੋਂ ਆਪ ਮੂਹਰੇ ਆ ਕੇ ਦਿਖਾ ਲੇ। ਫਿਰ ਵੀ ਜੇ ਕੋਈ ਉਹਦੇ ਬਹਿਕਾਵੇ ਦੇ ਵਿੱਚ ਆ ਜਾਵੇ ਨਾ, ਉਹ ਦੱਸ ਕੇ ਆਵੇ ਵੀ ਅਸੀਂ ਆਉਣ ਲੱਗੇ ਆ, ਤਾਂ ਫਿਰ ਫਿਰ ਮਤਲਬ ਜਿਹੜੀ ਆਹਮੋ ਸਾਹਮਣੇ ਸੀ ਆਰ ਪਾਰ ਦੀ, ਇਹ ਨਹੀਂ ਕਿ ਉਹ ਜਾ ਕੇ ਬਹਿ ਜਾਵੇ, ਉਹ ਜਾ ਕੇ ਉੱਥੇ ਬਾਹਰ ਅੱਗ ਲਾਉਂਦਾ ਆ। ਹੁਣ ਜਿਹੜੇ ਮੁੰਡੇ ਫਸੇ ਆ, ਜਿਹੜੇ ਮੁੰਡੇ ਫਸੇ ਆ, ਉਹਨਾਂ ਦੇ ਪਰਿਵਾਰਾਂ ਨੂੰ ਗਰੀਬ ਘਰ ਦੇ ਹੋਣੇ ਆ ਬੱਚੇ, ਉਹਦੇ ਮਾਂ ਪਿਓ ਨੂੰ ਫਿਕਰ ਪੈ ਆ, ਉਹ ਵਿਚਾਰੇ ਕਿੱਥੋਂ ਉਹਨਾਂ ਦੀਆਂ ਜ਼ਮਾਨਤਾਂ ਕਰਾਉਣਗੇ।
ਇਹ ਇਹ ਇੱਦਾਂ ਦੇ ਨੌਜਵਾਨਾਂ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ। ਜੇ ਚੌਦਾਂ ਨੂੰ ਉਹਨੇ ਸੱਪ ਕੱਢਣਾ ਤਾਂ ਉਹ ਕੱਢ ਲਵੇ, ਕੋਈ ਨਹੀਂ, ਅਸੀਂ ਵੀ ਮੂਹਰੇ ਤਿਆਰ ਬੈਠੇ ਆ, ਸਾਨੂੰ ਡਰਨ ਦੀ ਕੋਈ ਲੋੜ ਨਹੀਂ। ਉਹ ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਆਏ ਆ, ਕਿੰਨੇ ਕੁ ਚਲੇ ਗਏ ਆ। ਸਾਨੂੰ ਇੱਦਾਂ ਦੇ ਕੋਈ ਧੌਂਸ ਨਹੀਂ, ਸਾਨੂੰ ਕੋਈ ਡਰ ਡੁੱਕਰ ਨਹੀਂ। ਉਸ ਤੋਂ ਬਾਅਦ ਬਟਾਲੇ ਦੀ ਹੋਈ, ਬਟਾਲੇ ਦੇ ਵਿੱਚ ਪੁਲਿਸ ਵਾਲਿਆਂ ਦੇ ਪਹਿਲਾਂ ਬਿਆਨ ਆਉਂਦੇ ਆ, ਉਹ ਤਾਂ ਜੀ ਕਹਿੰਦੇ ਆ ਕਿ ਹੋਈ ਨਹੀਂ, ਕਹਿੰਦੇ ਇਹਨਾਂ ਨੇ ਉਹਦੀ ਦੇਖਭਾਲ ਨਹੀਂ ਚੰਗੀ ਤਰ੍ਹਾਂ ਕੀਤੀ, ਉਹ ਤਾਂ ਆਪੇ ਡਿੱਗੀ ਟੁੱਟੀ ਆ। ਬਾਅਦ 'ਚ ਤਾਂ ਪੰਜ ਛੇ ਬੰਦੇ ਫਿਰ ਦੂਏ ਦਿਨ ਫੜ ਵੀ ਲਏ, ਉਹ ਕਿੱਥੋਂ ਆ ਗਏ? ਇਹ ਪ੍ਰਸ਼ਾਸਨ ਵੀ ਮਾਰਾ ਰਲਿਆ ਆ। ਅਸੀਂ ਸਰਕਾਰ ਨੂੰ ਸਿੱਧਾ ਚੇਤਾਵਨੀ ਦਿੰਦੇ ਆ ਵੀ ਇੱਦਾਂ ਦੇ ਬੰਦੇ ਨੂੰ ਨੱਥ ਪਾ ਲਵੇ ਸਰਕਾਰ, ਨਹੀਂ ਤਾਂ ਸਰਕਾਰਾਂ ਨੂੰ ਸਮਾਜ ਪਾਊਗਾ। ਔਰ ਜਿੰਨੇ ਸਾਡੇ ਰਾਜਨੀਤਿਕ ਲੋਕ ਆ, ਬੀ ਸੌਰੀ ਐਮ ਐਲ ਏ ਆ, ਐਮ ਪੀ ਆ, ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਆ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਪਰ ਜੇ ਉਹ ਡਾਕਟਰ ਬਾਬਾ ਸਾਹਿਬ ਦੇ ਬਾਰੇ ਉਹਨਾਂ ਦਾ ਉਹਨਾਂ ਦਾ ਕੋਈ ਬਿਆਨ ਨਹੀਂ ਆਉਂਦਾ ਤਾਂ ਮੈਂ ਕਹਿੰਦਾ ਸਮਾਜ ਏਕਾ ਕਰ ਲਵੇ। ਚੌਦਾਂ ਨੂੰ ਉਹਨਾਂ ਨੂੰ ਕਿਸੇ ਵੀ ਗੁਰੂ ਡਾਕਟਰ ਅੰਬੇਡਕਰ ਦੇ ਬੁੱਤ ਤੇ ਹਾਰ ਪਾਉਣ ਦਾ ਕੋਈ ਅਧਿਕਾਰ ਨਹੀਂ, ਉਹਨਾਂ ਦਾ ਵਿਰੋਧ ਕਰਨਾ ਚਾਹੀਦਾ। ਜਿਹੜੇ ਮਤਲਬ ਡਾਕਟਰ ਬਾਬਾ ਸਾਹਿਬ ਦੇ ਉਹਨਾਂ ਦੇ ਅਪਮਾਨ ਦੇ ਵਿੱਚ ਜਿਹੜਾ ਕੋਈ ਨਹੀਂ ਬੋਲੂਗਾ, ਉਹ ਵੀ ਅਸੀਂ ਉਹਦੀਆਂ ਕੁਰਸੀਆਂ ਤੋਂ ਕੀ ਲੈਣਾ? ਅਸੀਂ ਤਾਂ ਡਾਕਟਰ ਬਾਬਾ ਸਾਹਿਬ ਦੇ ਸੰਵਿਧਾਨ ਦੀ ਰਾਖੀ ਮਰਦੇ ਦਮ ਤੱਕ ਕਰਾਂਗੇ। ਇੱਥੇ ਮੰਨ ਲਓ ਸਾਨੂੰ ਇੱਧਰ ਹਿੰਦੂ ਆ, ਉਹ ਕਹਿੰਦੇ ਜੀ ਅਸੀਂ ਰਾਜ ਰਾਮ ਰਾਮ ਰਾਜ ਲਿਆਉਣਾ, ਉਹ ਅਸੀਂ ਵੀ ਅਸੀਂ ਸੰਵਿਧਾਨ ਬਦਲਣਾ। ਵੀ ਸਰਕਾਰ ਨੇ ਪਿਛਲੀ ਵਾਰੀ ਇੱਕ ਗਲਤੀ ਕਰਕੇ ਦੇਖੀ ਐਸਸੀ ਐਕਟ ਬਾਰੇ, ਉਹ ਲੋਕਾਂ ਨੇ ਉਹਨਾਂ ਨੂੰ ਅਕਲ ਦਿੱਤੀ ਸੀ ਕਿਤੇ ਮੰਨ ਲਓ ਸਰਕਾਰਾਂ ਇਹ ਭੁਲੇਖੇ 'ਚ ਨਾ ਰਹਿਣ, ਸਮਾਜ ਹਰ ਵੇਲੇ ਜਾਗਦਾ ਆ, ਜਿਉਂਦਾ ਆ, ਮੁਰਦਾ ਨਹੀਂ। ਇਹਨਾਂ ਦੇ ਜ਼ਮੀਰ ਮਰੇ ਹੋਏ ਨਹੀਂ, ਜਾਗਦੇ ਜ਼ਮੀਰਾਂ ਵਾਲੇ ਆ। ਕਿਤੇ ਇਹ ਮਤਲਬ ਕਿਤੇ ਇਹ ਭੁਲੇਖੇ 'ਚ ਨਾ ਰਹਿਣ ਵੀ ਅਸੀਂ ਸੰਵਿਧਾਨ ਬਣਨਾ, ਸਮਾਜ ਦਾ ਕਤਰਾ ਕਤਰਾ ਹੋ ਜਵੇ, ਸਮਾਜ ਸੰਵਿਧਾਨ ਦੀ ਰਾਖੀ ਕਰਨ ਨੂੰ ਤਿਆਰ ਆ। ਦੇਖੋ ਜੀ, ਆਪਾਂ ਮਤਲਬ ਸਰਕਾਰਾਂ ਤੇ ਨਹੀਂ ਮਤਲਬ ਕਿੰਤੂ ਪਰੰਤੂ ਕਰਦੇ। ਸਰਕਾਰਾਂ ਨੇ ਅੱਗੇ ਸਾਡਾ ਕੀ ਕਰ ਲਿਆ? ਸਾਡੇ ਗੁਰੂ ਘਰ ਢਾਹ ਤੇ ਉਦੋਂ ਉਦੋਂ ਨਹੀਂ ਇਹਨੇ ਨਹੀਂ ਸੱਪ ਕਿਹੜਾ ਸੱਪ ਕੱਢ ਲਿਆ, ਕਿਸੇ ਦਾ ਬਿਆਨ ਤੱਕ ਨਹੀਂ ਆਇਆ, ਮੁਰਦੇ ਲੋਕ ਆ। ਜੇ ਹੁਣ ਇਹ ਇਹਨਾਂ ਨੇ ਮੰਨ ਲਓ ਜੇ ਰਾਖੀ ਕਰਦੇ ਆ ਡਾਕਟਰ ਬਾਬਾ ਸਾਹਿਬ ਸੰਵਿਧਾਨ ਦੀ ਰਾਤ ਨੂੰ, ਉਹ ਇੱਕ ਦਿਨ ਥੋੜੀ ਕਰਨੀ ਆ, ਉਹ ਰੋਜ਼ ਹੀ ਕਰਨ, ਰੋਜ਼ ਹੀ ਕਰਨ। ਜੇ ਡਾਕਟਰ ਬਾਬਾ ਸਾਹਿਬ ਦੇ ਨਾਲ ਇੰਨਾ ਪਿਆਰ ਹੈ, ਇੱਕ ਦਿਨ ਰਾਤ ਜਾ ਕੇ ਉੱਥੇ ਕੀ ਕਰ ਲੈਣਾ? ਉਹਨਾਂ ਦੀ ਬੇਅਦਬੀ ਦਾ ਮਤਲਬ ਕਦੇ ਵੀ ਹੋ ਸਕਦੀ ਆ। ਔਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਜਿੱਥੇ ਵੀ ਡਾਕਟਰ ਬਾਬਾ ਸਾਹਿਬ ਦੇ ਅੰਬੇਡਕਰ ਆ, ਉਹਦੀ ਰਾਖੀ ਪ੍ਰਸ਼ਾਸਨ ਔਰ ਸਰਕਾਰ ਇਹ ਕਰੇ। ਜੇ ਮਤਲਬ ਕਿਤੇ ਉਹ ਤੋਂ ਪਹਿਲਾਂ ਪਹਿਲਾਂ ਕੋਈ ਮਤਲਬ ਕੋਈ ਵੀ ਘਟਨਾ ਵਾਪਰਦੀ ਆ, ਫਿਰ ਸਰਕਾਰ ਤੇ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੋਊਗਾ। ਇਹ ਤਾਂ ਸਰਕਾਰਾਂ ਦੀ ਡਿਊਟੀ ਬਣਦੀ ਆ, ਇਹ ਸਰਕਾਰਾਂ ਕਾਰਨ। ਜੇ ਸਰਕਾਰਾਂ ਨਹੀਂ ਕਰਦੀਆਂ, ਕੋਈ ਇੱਦਾਂ ਦੀ ਅਣਹੋਣੀ ਘਟਨਾ ਵਾਪਰਦੀ ਆ, ਫਿਰ ਉਹਦਾ ਜਿਹੜਾ ਆ ਇਹ ਸਰਕਾਰਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ। ਮੈਂ ਦੱਸਤਾ ਵੀ ਉਹਦਾ ਸਰਕਾਰਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਜੇ ਉਹਨੂੰ ਕੋਈ ਘਟਨਾ ਵਾਪਰਦੀ ਆ। ਉੱਦਾਂ ਮਤਲਬ ਕੋਈ ਹੁੰਦਾ ਤਾਂ ਉਹਨੂੰ ਮਤਲਬ ਫੱਟ ਮਤਲਬ ਕਿ ਲੈ ਕੇ ਅਰੈਸਟ ਕਰ ਲੈਂਦੇ। ਦੇਸ਼ਾਂ ਵਿਦੇਸ਼ਾਂ ਦੇ ਦੇਸ਼ ਧਰੋਹੀ ਦਾ ਪਰਚਾ ਜਿੰਨੇ ਵੀ ਅੱਜ ਫੜੇ, ਇਹਨਾਂ ਦੇ ਵੀ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋਣੇ ਚਾਹੀਦੇ ਆ, ਤਾਂ ਜੋ ਗਾਹਾਂ ਕਿਸੇ ਦਾ ਮਨ ਨਾ ਕਰੇ ਵੀ ਅਸੀਂ ਇਹ ਇਹ ਬੇਅਦਬੀ ਨਾ ਕਰੀਏ।
ਜੇ ਸਰਕਾਰਾਂ ਨੇ ਪਹਿਲਾਂ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਤਾਂ ਅੱਜ ਇਹ ਘਟਨਾਵਾਂ ਨਾ ਉਹਨਾਂ ਵਾਪਰਦੀਆਂ।
ਮਹਾਰਾਜ ਜੀ, ਇੱਦਾਂ ਮਹਿਸੂਸ ਕਰਦੇ ਜਿਵੇਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਜੇ ਆਪ ਜਿਉਂਦੇ ਹੁੰਦੇ, ਉਹਨਾਂ ਨੇ ਕਾਨੂੰਨ ਦੇ ਨਾਲ ਸਰਕਾਰ ਨੂੰ ਮਜਬੂਰ ਕਰਕੇ ਪੰਨੂ ਨੂੰ ਅਮਰੀਕਾ ਤੋਂ ਕੱਲ੍ਹ ਨੂੰ ਫੜ ਕੇ ਇੰਡੀਆ ਦੇ ਵਿੱਚ ਲੈ ਆਉਣਾ ਸੀਗਾ ਔਰ ਉਹਨੂੰ ਸਜ਼ਾ ਦਵਾ ਕੇ ਹਟਣਾ ਸੀ। ਤੇ ਅੱਜ ਸਾਡੇ ਸਮਾਜ ਦੇ ਅੰਦਰ ਬਾਬਾ ਸਾਹਿਬ ਦੇ ਅਧਿਕਾਰਾਂ ਦੀ ਬਦੌਲਤ ਲੱਖਾਂ ਹੀ ਵਕੀਲ ਸਾਹਿਬਾਨ ਨੇ ਔਰ ਲੀਡਰ ਨੇ, ਐਮ ਐਲ ਏ ਨੇ, ਐਮ ਪੀ ਨੇ, ਤੇ ਫਿਰ ਵੀ ਉਹ ਮਤਲਬ ਸਮਾਜ ਦੀ ਜਿਹੜੀ ਪੂਰਤੀ ਨਹੀਂ ਹੋ ਰਹੀ, ਸਮਾਜ ਦੀ ਤਸੱਲੀ ਨਹੀਂ ਹੋ ਰਹੀ।
ਦੇਖੋ, ਡਾਕਟਰ ਬਾਬਾ ਸਾਹਿਬ ਤੁਸੀਂ ਕਹਿੰਦੇ ਜੇ ਜਿਉਂਦੇ ਹੁੰਦੇ, ਤੁਹਾਡੇ ਕੀ ਭਾਅ ਦਾ ਉਹ ਮਰੇ ਆ?
ਨਹੀਂ, ਕਾਨੂੰਨ ਤੇ
ਨਹੀਂ, ਤੁਹਾਡੇ ਭਾਅ ਦਾ ਮਰੇ ਆ? ਡਾਕਟਰ ਬਾਬਾ ਸਾਹਿਬ ਸਾਡੇ ਭਾਵੇਂ ਦੁਨੀਆ ਤੋਂ ਚਲੇ ਗਏ, ਪਰ ਅੱਜ ਵੀ ਸਾਡੇ ਵਿੱਚ ਉਹ ਜਿਉਂਦਾ ਬੈਠੇ ਆ।
ਬਿਲਕੁਲ। ਜੀ ਜੀ
ਜਿੰਨਾ ਚਿਰ ਉਹਨਾਂ ਦਾ ਸੰਵਿਧਾਨ ਸਾਡੇ ਵਿੱਚ ਆ, ਜਿੰਨਾ ਚਿਰ ਸੰਵਿਧਾਨ ਆ ਸਾਡੇ ਸਾਡੇ ਦੇ ਉੱਤੇ ਉਹ ਪਹਿਰਾ ਰੱਖ ਕੇ ਬੈਠੇ ਆ।
ਜੀ ਜੀ
ਉਹਨਾਂ ਨੇ ਉਦਣ ਮਰਨਾ ਜਿੱਦਣ ਸਾਡਾ ਸੰਵਿਧਾਨ ਖਤਮ ਹੋ ਗਿਆ।
ਖਤਮ ਹੋ ਗਿਆ ਜੀ।
ਔਰ ਉਹਨਾਂ ਨੇ ਜਦੋਂ ਕਹਿੰਦੇ ਨਾ ਵਕੀਲਾਂ ਦੀ, ਉਹਨਾਂ ਇਹਨਾਂ ਇਹਨਾਂ ਕੋਲ ਕਿਹੜਾ ਪਾਵਰਾਂ ਘੱਟ ਆ ਸਰਕਾਰਾਂ ਕੋਲ? ਵਕੀਲ ਮਤਲਬ ਵਿਚਾਰੇ ਕੀ ਕਰਨ ਜੇ ਸਰਕਾਰਾਂ ਦੇ ਸਰਕਾਰਾਂ ਦਾ ਇਹਦਾ ਫਰਜ਼ ਬਣਦਾ ਨਾ ਇੱਕ ਇਦਾਂ ਦਾ ਅਸੀਂ ਆਪਣੇ ਦੇਸ਼ ਦਾ ਮਾਹੌਲ ਖਰਾਬ ਨਾ ਕਰੀਏ। ਜੇ ਸਰਕਾਰਾਂ ਨੇ ਖਰਾਬ ਕਰਵਾਉਣਾ ਹੋਇਆ ਤਾਂ ਫਿਰ ਇਹਨਾਂ ਦੀ ਮਰਜ਼ੀ ਆ। ਜੇ ਇਹਨਾਂ ਨੇ ਉਹਨੂੰ ਉਹਨੂੰ ਸਜ਼ਾ ਨਹੀਂ ਦੇਣੀ, ਉਹਨੂੰ ਫੜ ਕੇ ਨਹੀਂ ਲਿਆਉਣਾ, ਫਿਰ ਇਹ ਇਹ ਆਪਣੀ ਜ਼ਿੰਮੇਵਾਰੀ ਇਹਨਾਂ ਦੀ ਆ ਵੀ ਉਹ ਉਹ ਲਿਆਉਂਦੇ ਕਿ ਨਹੀਂ ਲਿਆਉਂਦੇ। ਜੇ ਇੱਥੇ ਕੋਈ ਘਟਨਾ ਵਾਪਰਦੀ ਆ, ਫਿਰ ਇਹਨਾਂ ਦੀ ਉਹ ਜਿੰਨੀ ਵੀ ਆ ਇੱਥੇ ਇਹ ਅਸੀਂ ਅੰਦਾਜ਼ਾ ਲਾਵਾਂਗੇ ਵੀ ਸਰਕਾਰ ਉਹਨਾਂ ਨੂੰ ਸ਼ਹਿ ਦਿੰਦੀ ਆ, ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਸ਼ਹਿ ਦਿੰਦਾ ਉਹਨਾਂ ਨੂੰ ਫੜ ਕੇ ਲਿਆਉਣ ਦੀ ਬਜਾਏ ਇੱਥੇ ਫੇਰ ਬੇਅਦਬੀਆਂ ਹੁੰਦੀਆਂ। ਪਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ ਜੀ, ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਮਾਜ ਦੇ ਜੀ
ਔਰ ਮੈਂ ਔਰ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਚੌਦਾਂ ਅਪ੍ਰੈਲ ਨੂੰ ਬੜੇ ਬੜੇ ਪਿਆਰ ਦੇ ਨਾਲ ਸਾਰੇ ਘਰਾਂ ਦੇ ਵਿੱਚੋਂ ਜਾ ਕੇ, ਜਿੱਥੇ ਵੀ ਮਤਲਬ ਹੈਗਾ ਡਾਕਟਰ ਬਾਬਾ ਸਾਹਿਬ ਦੇ ਸਟੈਚੂ ਲੱਗੇ ਆ, ਸਾਰੇ ਜਾਣੇ ਜਾ ਕੇ ਸ਼ਹਿਰਾਂ ਦੇ ਵਿੱਚ ਚਾਹੇ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਪਹਿਰਾ ਵੀ ਦੇਣ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਫੁੱਲ ਹਾਰ ਫੁੱਲਾਂ ਦੇ ਹਾਰ ਵੀ ਪਾਉਣ ਔਰ ਸਰਕਾਰ ਨੂੰ ਦੱਸ ਦੇਣ ਵੀ ਅਸੀਂ ਅਸੀਂ ਜਿਉਂਦੇ ਬੈਠੇ ਆ। ਔਰ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਛੇ ਸੌ ਸੰਤਾਲੀ ਅੜਤਾਲੀਵਾਂ ਆ ਨਾ, ਅਗਲਾ ਸਾਲ ਉਣੰਜਵਾਂ, ਸਤਾਈ ਦੇ ਵਿੱਚ ਸਾਢੇ ਛੇ ਸੌ ਸਾਲ ਆ।
ਹਾਂਜੀ, ਸਾਢੇ ਛੇ ਜੀ ਜੀ
ਇਹਨਾਂ ਨੇ ਹੁਣ ਡਾਕਟਰ ਬਾਬਾ ਸਾਹਿਬ ਦੇ ਮਨ ਕਰਕੇ, ਉਹਨਾਂ ਦਾ ਉਹਨਾਂ ਦਾ ਜਨਮ ਦਿਨ ਕਰਕੇ ਇਹਨਾਂ ਨੇ ਇਦਾਂ ਦੀ ਸ਼ਰਾਰਤ ਖੇਲੀ ਆ, ਸਾਡਾ ਜਿਹੜਾ ਮਨ ਭੜਕਾਉਣੇ ਆ। ਮੈਂ ਤੁਹਾਨੂੰ ਅੱਜ ਵੀ ਦੱਸਣਾ ਚਾਹੁੰਦਾ ਵੀ ਸਾਢੇ ਛੇ ਸੌ ਸਾਲ ਦੇ ਵਿੱਚ ਵੀ ਇਹਨਾਂ ਸਾਡੇ ਦਿਮਾਗ ਇਦਾਂ ਭੜਕਾਉਣੇ ਆ, ਇਹਨਾਂ ਨੇ ਸ਼ਰਾਰਤਾਂ ਕਰਨੀਆਂ।
ਸ਼ਰਾਰਤ
ਅਸੀਂ ਇਹਨਾਂ ਦੀਆਂ ਸ਼ਰਾਰਤਾਂ ਦੇ ਚੁਗਲ ਵਿੱਚ ਨਹੀਂ ਫਸਣਾ। ਅਸੀਂ ਆਪਣੇ ਗੁਰੂਆਂ ਦਾ, ਰਹਿਬਰਾਂ ਦਾ ਵੱਡੇ ਪੱਧਰ ਦੇ ਉੱਤੇ ਸਰਕਾਰ ਮਤਲਬ ਉਹਨਾਂ ਦਾ ਜਨਮ ਜਨਮ ਦਿਹਾੜੇ ਮਨਾਉਣੇ ਆ। ਅਸੀਂ ਇਹਨਾਂ ਦੇ ਕਿ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਦੇ ਕਿਸੇ ਦੇ ਵੀ ਬਹਿਕਾਵੇ ਵਿੱਚ ਆ ਕੇ ਕਿਸੇ ਨੇ ਕੋਈ ਇੱਦਾਂ ਦਾ ਕਦਮ ਨਹੀਂ ਚੱਕਣਾ ਜਿਹੜਾ ਕਿ ਸਾਨੂੰ ਬਾਅਦ ਚ ਭੁਗਤਣਾ ਪਵੇ।
ਬਿਲਕੁਲ ਜੀ, ਇਸ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਜਾਂ ਜਿਹੜਾ ਗੈਰ ਸੰਵਿਧਾਨਕ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਸੰਵਿਧਾਨ ਦੇ ਨਿਰਮਾਤਾ ਨੇ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਬਾਬਾ ਸਾਹਿਬ ਦੇ ਫੋਲੋਵਰ ਆ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਸਟੈਚੂ ਦੀ ਜਿਹੜੀ ਉਹ ਰਖਵਾਲੀ ਵੀ ਕਰਨੀ ਆ ਔਰ ਸੰਵਿਧਾਨ ਦੀ ਰਾਖੀ ਵੀ ਕਰਨੀ ਆ। ਮਹਾਰਾਜ ਜੀ, ਉਹ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਰੋਸ ਭਰੇ ਸ਼ਬਦਾਂ ਦੇ ਵਿੱਚ, ਕਿਉਂਕਿ ਹਿਰਦਾ ਵਲੂੰਧਿਆ ਹੋਇਆ ਹੈ ਨਾ ਸਾਡਾ।
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਧੰਨ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰੂ, ਜੈ ਭੀਮ।